ਕੈਬਨਿਟ ਮੰਤਰੀ ਹਰਪਾਲ ਚੀਮਾ ਵੱਲੋਂ ਤਿਆਰ ਕੀਤੇ ਗਏ ਪੁਲਿਸ ਲਾਈਨ ਲੋਕ ਅਰਪਿਤ ਕਰਦੇ ਹੋਏ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਲਗਾਤਾਰ ਜਿਹੜੀ ਹੈ ਕਿ ਵਿਕਾਸ ਕਾਰਜ ਕਰਦੀ ਹੈ, ਉੱਥੇ ਹੀ 1000 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਤਾਂ ਪੁਲਿਸ ਮਾਰਟੀਅਰਸ ਮੈਮੋਰੀਅਲ ਸਟੇਡੀਅਮ ਦੇ ਵਿੱਚ ਨਵੇਂ ਸ਼ੈੱਡ, ਪੋਲ, ਲਾਈਟਾਂ, ਬੈਡਮਿੰਟਨ ਕੋਰਟ ਦੀ ਨਵੀਨੀਕਰਨ ਦਾ ਵਿਸ਼ੇਸ਼ ਧਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਲਿਆਂਦਾ ਜਾ ਰਿਹਾ। ਉਹਨਾਂ ਦੀ ਹੌਸਲਾ ਅਫਜ਼ਾਈ ਲਈ ਨੌਕਰੀਆਂ ਦੇ ਇਨਾਮ ਵੀ ਦਿੱਤੇ ਜਾ ਰਹੇ ਨੇ। ਇਹ ਵੀ ਦੱਸਿਆ ਗਿਆ ਕਿ ਪੁਲਿਸ ਲਾਈਨ ਸਟੇਡੀਅਮ ਵਿੱਚ ਹਰ ਸਾਲ ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ ਮੌਕੇ ਤੇ ਜ਼ਿਲ੍ਹਾ ਪੱਧਰੀ ਸਮਾਰੋਹ ਵੀ ਕਰਵਾਏ ਜਾਂਦੇ ਨੇ।
ਦੇ ਗਰਾਊਂਡ ਦੇ ਵਿੱਚ ਆਏ ਹੋ, ਉੱਥੇ ਇੰਟਰਨੈਸ਼ਨਲ ਪਲੇਅਰ ਨੇ, ਪੁਲਿਸ ਵੱਲੋਂ ਜਿਹੜਾ ਕਿ ਸਾਰਾ ਅਰੇਂਜਮੈਂਟ ਕੀਤਾ ਗਿਆ, ਤੁਸੀਂ ਦੇਖੋਗੇ ਸਕੇਟਿੰਗ ਦਾ।
ਬਿਲਕੁਲ, ਜਦੋਂ ਲਾਸਟ ਟਾਈਮ ਆਏ ਸੀ ਤਾਂ ਉਸ ਸਮੇਂ ਆਨਰੇਬਲ ਐਸਐਸਪੀ ਸਾਹਿਬ ਨੇ ਕਿਹਾ ਸੀਗਾ ਕਿ ਸਾਨੂੰ ਕੁਝ ਫੰਡਾਂ ਦੀ ਜ਼ਰੂਰਤ ਆ ਤਾਂ ਕਿ ਅਸੀਂ ਬੈਡਮਿੰਟਨ ਦਾ ਗਰਾਊਂਡ, ਸਪੋਰਟਸ ਦੇ ਹੋਰ ਜਿਹੜੇ ਗਰਾਊਂਡ ਨੇ ਉਹਨਾਂ ਨੂੰ ਠੀਕ ਕਰ ਸਕੀਏ। ਤਾਂ ਉਸ ਸਮੇਂ ਗਰਾਊਂਡ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਗਈ ਸੀ। ਉਹਦਾ ਰਿਜ਼ਲਟ ਇਹ ਹੋਇਆ ਕਿ ਬਹੁਤ ਅੱਛੇ ਖਿਡਾਰੀ ਜਿਹੜੇ ਨੇ ਕਿ ਉਹ ਸਾਹਮਣੇ ਆ ਰਹੇ ਨੇ। ਅੱਜ ਬਹੁਤ ਸਾਰੇ ਖਿਡਾਰੀਆਂ ਨੇ ਨੈਸ਼ਨਲ ਲੈਵਲ ਦੇ ਉੱਤੇ, ਸਟੇਟ ਲੈਵਲ ਦੇ ਉੱਤੇ ਆਪਣੀ ਪਰਫਾਰਮੈਂਸ ਕੀਤੀ ਔਰ ਗੋਲਡ ਮੈਡਲ, ਸਿਲਵਰ ਮੈਡਲ ਜਿੱਤ ਕੇ ਆਏ ਨੇ। ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਸੋ ਆਉਣ ਵਾਲੇ ਸਮੇਂ 'ਚ ਹੋਰ ਪੈਸੇ ਦੇਵਾਂਗੇ। ਮੈਂ ਦੇਖ ਰਿਹਾ ਸੀ ਕਿ ਬਹੁਤ ਅੱਛੇ ਖਿਡਾਰੀ ਜਿਹੜੇ ਨੇਗੇ ਉਹ ਅੱਜ ਦੀ ਜਿਹੜੀ ਸੰਗਰੂਰ ਦੀ ਪੁਲਿਸ ਲਾਈਨ ਆ ਉਹ ਪੈਦਾ ਕਰ ਰਹੀ ਆ। ਔਰ ਸੰਗਰੂਰ ਪੁਲਿਸ ਜਿੱਥੇ ਆਪਾਂ ਕਹਿੰਦੇ ਕਿ ਇਕੱਲਾ ਪੁਲਿਸਿੰਗ ਦਾ ਰੋਲ ਨਹੀਂ ਨਿਭਾ ਰਹੀ, ਉੱਥੇ ਨਾਲ ਦੀ ਨਾਲ ਸਾਡੇ ਬੱਚਿਆਂ ਨੂੰ ਜਿਹੜਾ
ਮਾਣਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਨਾਲ ਅੱਜ ਇੱਥੇ ਵਿਕਾਸ ਕਾਰਜ ਜਿਹੜੇ ਸੀਗੇ, ਉਹਨਾਂ ਵੱਲੋਂ ਗ੍ਰਾਂਟ ਆਈ ਸੀ। ਇਹਦੇ ਵਿੱਚ ਜੀ ਇੱਕ ਬੈਡਮਿੰਟਨ ਕੋਰਟ ਜਿਹੜਾ ਰੀਫਰਬਿਸ਼ ਹੋਇਆ, ਜਿਹੜਾ ਸਾਡੇ ਸਟੇਡੀਅਮ ਦਾ ਨਵਾਂ ਸ਼ੈੱਡ ਪਿਆ ਅਤੇ ਇਸ ਤੋਂ ਇਲਾਵਾ ਜਿਹੜੀ ਆਪਾਂ ਲਾਈਟਾਂ ਲਵਾਈਆਂ, ਇਹ ਕੁੱਲ ਜੀ 25 ਲੱਖ ਦੀ ਗ੍ਰਾਂਟ ਸੀ, ਜਿਹਦਾ ਆਪਾਂ ਭੁਗਤਾ ਕੇ ਨਵੀਆਂ ਬਿਲਡਿੰਗਾਂ ਬਣਾ ਕੇ ਉਹਨਾਂ ਦਾ ਉਦਘਾਟਨ ਕੀਤਾ ਗਿਆ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਸਾਡੀ ਸੰਗਰੂਰ ਦੀ ਪੁਲਿਸ ਲਾਈਨ ਹੈ, ਇਹਦੇ ਨਾਂ ਦੇ ਅੱਗੇ ਜ਼ਰੂਰ ਪੁਲਿਸ ਵੱਜਦਾ, ਬਟ ਇਹ ਸਾਰੇ ਜ਼ਿਲ੍ਹੇ ਦੀ ਸਾਂਝੀ ਪੁਲਿਸ ਲਾਈਨ ਹੈ। ਇੱਥੇ ਗਰੀਬ ਤੋਂ ਗਰੀਬ ਅਤੇ ਸਾਰੇ ਤਬਕੇ ਦੇ ਲੋਕ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਗਰਾਊਂਡਾਂ 'ਚ ਸਪੋਰਟਸ ਦੀ ਸਿੱਖਿਆ ਦਿੰਦੇ ਅਤੇ ਇੱਥੇ ਆਮ ਲੋਕ ਵੀ ਸ਼ਾਮੀ ਅਮੂਮਨ ਸੈਰ ਕਰਨ ਵੀ ਆਉਂਦੇ। ਅਤੇ ਇਹਦੀ ਡਿਵਲਪਮੈਂਟ ਜਿਹੜੀ ਪੁਲਿਸ ਲਾਈਨ ਦੀ, ਇਹ ਇੱਕ ਸੰਗਰੂਰ ਵਾਸੀਆਂ ਲਈ ਹੀ ਓਵਰਆਲ ਜ਼ਿਲ੍ਹੇ ਦੀ ਡਿਵਲਪਮੈਂਟ ਵਾਸਤੇ ਕੰਮ ਕਰਦੇ ਆ। ਬਾਕੀ ਮਾਣਯੋਗ ਵਿੱਤ ਮੰਤਰੀ ਪੰਜਾਬ ਨੇ ਜਿਹੜੇ ਹੋਣਹਾਰ ਬੱਚੇ ਹੈ, ਜਿਨ੍ਹਾਂ ਨੇ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ 'ਤੇ ਮੈਡਲਸ ਲਏ ਹੈ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇੱਥੇ ਕੁਛ ਵੀ ਹੋਰ ਆਪਾਂ ਡਿਵਲਪਮੈਂਟ ਕਰਾਉਣੀ ਹੈ ਤਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿਣਗੇ ਅਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਅਤੇ ਐਸਐਸਪੀ ਸਾਹਿਬ ਵੱਲੋਂ। ਅਤੇ ਆਪਾਂ ਸੰਗਰੂਰ ਪੁਲਿਸ ਨਾ ਕੇਵਲ ਕੋਰ ਪੁਲਿਸਿੰਗ, ਬਟ ਇਸ ਤੋਂ ਇਲਾਵਾ ਜੇ ਲੋਕਾਂ ਦੀ ਭਲਾਈ ਵਾਸਤੇ ਆਪਾਂ ਤਤਪਰ ਹਾਂ ਜੀ ਅਤੇ ਕੋਈ ਵੀ ਦਿੱ।